ਮੈਨੂੰ ਤੁਹਾਡੇ ਸਭ ਦੇ ਨਾਲ ਇਹ ਗੱਲ ਸ਼ੇਅਰ ਕਰਦਿਆਂ ਜਿੱਥੇ ਖੁਸ਼ੀ ਦਾ ਅਹਿਸਾਸ ਹੋ ਰਿਹਾ ਉਥੇ ਨਾਲ ਦੀ ਨਾਲ ਮੈਂ ਤੁਹਾਨੂੰ ਸਭ ਨੂੰ ਇਸ ਗੱਲ ਤੋਂ ਜਾਣੂ ਕਰਾਉਣਾ ਚਾਹਨਾ ਕਿ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਪੰਜਾਬੀ ਲੋਕਾਂ ਦੇ ਨਾਲ ਜਿੱਥੇ ਬਾਕੀ ਸਵਾਲਾਂ ਦੇ ਉੱਤੇ ਵੱਡੇ ਵਾਅਦਿਆਂ ਤੋਂ ਬਾਅਦ ਅਮਲ ਚੋਂ ਲਾਗੂ ਕਰਨ ਦਾ ਪਿਛਲੇ 3 ਸਾਲਾਂ ਦੇ ਦੌਰਾਨ ਕੰਮ ਕੀਤਾ ਤੇ ਉਹਦੇ ਨਾਲ ਦੇ ਨਾਲ ਰਜ਼ਗਾਰ ਦੇ ਪੱਖ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਅ ਅਰਬਿੰਦ ਕੇਜਰੀਵਾਲ ਜੀ ਦੇ ਦਿਸ਼ਾ ਨਿਰਦੇਸ਼ ਦੇ ਮਤਾਬਕ ਤੇ ਪੰਜਾਬ ਦੇ ਅੰਦਰ ਸਾਡੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਵਨ ਸਿੰਘ ਮਾਨ ਜੀ ਵੱਲੋਂ ਹਰ ਰੋਜ਼ ਕਿਸੇ ਨਾ ਕਿਸੇ ਡਿਪਾਰਟਮੈਂਟ ਦੇ ਅੰਦਰ ਨਵੇਂ ਰੁਜ਼ਗਾਰ ਦੇ ਜਿਹੜੇ ਨਿਯੁਕਤੀ ਪੱਤਰ ਦਿੱਤੇ ਜਾ ਰਹੇ ਸੋ ਇਹਦੇ ਨਾਲ ਦੇ ਨਾਲ ਅ ਮੇਰੇ ਜੰਗਲਾਤ ਵਿਭਾਗ ਦੇ ਅੰਦਰ ਜਿਹੜਾ ਉਹ ਪਿਛਲੇ ਦਿਨੀ ਕੈਬਨਿਟ ਦੀ ਮੀਟਿੰਗ ਨੇ 378 ਪੰਜਾਬ ਦੇ ਕੀਰਤੀ ਕਾਮੇ ਜਿਹੜੇ ਕਈ ਕਈ ਸਾਲਾਂ ਤੋਂ ਜੰਗਲਾਤ ਮੈਗਮੇ ਦੇ ਅੰਦਰ ਬਤੌਰ ਡੇਲੀ ਵੇਜ ਕੰਮ ਕਰਦੇ ਸਨ ਪਰ ਪੁਰਾਣੀਆਂ ਸਰਕਾਰਾਂ ਦੀ ਨਲਾਕੀ ਕਰਕੇ ਉਹਨਾਂ ਦੀ ਬੇਰੁਖੀ ਕਰਕੇ ਇਹਨਾਂ ਨੂੰ ਪੱਕੇ ਨਹੀਂ ਸੀ ਕੀਤਾ ਜਾ ਚੁੱਕਿਆ ਸੋ ਮੈਨੂੰ ਇਸ ਗੱਲ ਦੀ ਜਿਹੜੀ ਆਹੋ ਵੱਡਾ ਮਾਣ ਹੈ ਕਿ ਫੋਰੈਸਟ ਦੇ ਅੰਦਰ ਮਾਨਯੋਗ ਮੁੱਖ ਮੰਤਰੀ ਜੀ ਨੇ 378 ਜਿਹੜੇ ਉਹ ਕੰਮ ਹੈ ਜਿਹੜੇ ਡੇਲੀ ਵੇਜ ਸਨ ਉਹਨਾਂ ਨੂੰ ਰੈਗੂਲਰ ਕਰਨ ਦਾ ਬੜਾ ਇਤਿਹਾਸਕ ਦਾ ਫੈਸਲਾ ਕੀਤਾ ਕੈਬਨਿਟ ਦੇ ਅੰਦਰ ਸੋ ਬਹੁਤ ਜਲਦੀ ਇਹਨਾਂ ਨੂੰ ਆਮਾਨ ਸਾਹਿਬ ਵੱਲੋਂ ਨਿਯੁਕਤੀ ਪੱਤਰ ਵੀ ਮਿਲਣਗੇ ਸੋ ਮੈਂ ਜਿੱਥੇ ਇਹਨਾਂ ਸਾਰੇ ਡੇਲੀ ਵੇਸ ਕਾਮਿਆਂ ਨੂੰ ਜਿਨ੍ਹਾਂ ਦੇ ਪਰਿਵਾਰਾਂ ਨੂੰ ਮੁਬਾਰਕਵਾਦ ਦੇਣਾ ਚਾਹਨਾ ਉਥੇ ਨਾਲ ਮੈਂ ਇਹ ਵੀ ਸਮਝਦਾ ਕਿ ਇਹਦੇ ਨਾਲ ਫੋਰਸਟ ਦੇ ਅੰਦਰ ਨਵੀਂ ਊਰਜਾ ਪੈਦਾ ਹੋਈ ਆ ਸੋ ਪੰਜਾਬ ਦੇ ਅੰਦਰ ਫੋਰਸਟ ਨੂੰ ਹੋਰ ਬੁਲੰਦੀਆਂ ਤੇ ਲਿਜਾਣ ਦੇ ਲਈ ਨਵੀਂ ਊਰਜਾ ਦੇ ਨਾਲ ਜਿਹੜਾ ਉਹ ਸਾਰੇ ਕਾਮੇ ਕੰਮ ਕਰਨਗੇ ਸੋ ਲਗਾਤਾਰ ਪੰਜਾਬੀਆਂ ਦੇ ਜਿੱਥੇ ਵਕ ਵਕ ਸਵਾਲਾਂ ਦੇ ਉੱਤੇ ਸਾਡੇ ਵੱਲੋਂ ਉਹਨਾਂ ਨਾਲ ਚਰਚਾ ਕੀਤੀ ਜਾਂਦੀ ਆ ਤੇ ਉਸ ਤੋਂ ਬਾਅਦ ਉਹਨੂੰ ਅਮਲ 'ਚ ਲਾਗੂ ਕਰਨ ਦੇ ਲਈ ਵੀ ਆਮਦਨੀ ਪਾਰਟੀ ਦੀ ਸਰਕਾਰ ਨੇ ਜਿੱਥੇ ਪੰਜਾਬ ਦੇ ਅੰਦਰ 55 52000 ਪੰਜਾਬ ਦੇ ਨਵੇਂ ਨੌਜਵਾਨਾਂ ਨੂੰ ਕੰਮ ਦਿੱਤਾ ਉਹਦੇ ਨਾਲ ਦੇ ਨਾਲ ਜਿਹੜਾ ਮਾਨ ਸਾਹਿਬ ਦਾ ਇਹ ਕੇ ਪੰਜਾਬ ਦੇ ਨੌਜਵਾਨਾਂ ਨੂੰ ਅਪੀਲ ਆ ਕਿ ਉਹਨ ਵਿਦੇਸ਼ਾਂ ਵੱਲ ਜਾਣ ਦੀ ਬਜਾਏ ਪੰਜਾਬ ਦੇ ਅੰਦਰ ਹੀ ਠੁਕ ਮਰ ਰੋਜ਼ਗਾਰ ਜਿਹੜਾ ਸਰਕਾਰ ਉਦਾ ਪ੍ਰਬੰਧ ਕਰ ਰਹੀ ਹੈ ਸੋ ਉਸ ਕੜੀ ਵੱਜੋਂ ਉਸ ਦਿਸ਼ਾ ਦੇ ਵਿੱਚ ਇਹ ਜਿਹੜੇ ਕੰਮੇ ਪੱਕੇ ਕੀਤੇ ਗਏ ਆ ਇਹਨਾਂ ਨੂੰ ਨਾ ਕੇਵਲ ਹੋਣਾ ਇਹ ਪੱਕੇ ਹੋਇਆ ਬਲਕਿ ਹਰ ਸਾਲ ਇਹਨਾਂ ਦੀਆਂ ਇਨਕ੍ਰੀਮੈਂਟਾਂ ਲਗਾਇਆ ਕਰਨਗੀਆਂ ਇਹਨਾਂ ਦੇ ٹیਟੀਏ ਬਣਿਆ ਕਰਨਗੇ ਸੋ ਇਹਨਾਂ ਸਾਰੇ ਪਰਿਵਾਰਾਂ ਨੂੰ ਮੇਰੇ ਵੱਲੋਂ ਬਹੁਤ-ਬਹੁਤ ਮੁਬਾਰਕਾਂ ਤੇ ਮੈਂ ਆਸ ਕਰਦਾ ਉਮੀਦ ਕਰਦਾ ਕਿ ਇਹ ਸਾਰੇ ਕੰਮ ਜਿਹੜੇ ਆ ਹੋਰ ਮਦ ਦਲੇਰੀ ਤੇ ਹਿੰਮਤ ਦੇ ਨਾਲ ਪੰਜਾਬ ਦੇ ਅੰਦਰ ਫੋਰਸ ਨੂੰ ਡਿਵੈਲਪ ਕਰਨ ਦੇ ਵਿੱਚ ਆਪਣੀ ਵੱਡੀ ਭੂਮਿਕਾ ਅਦਾ ਕਰਨਗੇ ਸਾਰੇ ਕਾਮਿਆਂ ਨੂੰ ਮੇਰੇ ਵੱਲੋਂ ਬਹੁਤ-ਬਹੁਤ ਮੁबारकਾਂ